PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸਿੱਖ ਵੈਲਫੇਅਰ ਫਾਉਂਡੇਸ਼ਨ ਧਾਰੀਵਾਲ ਵੱਲੋਂ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਚੌਥਾ ਖੂਨਦਾਨ ਕੈਂਪ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਦੇ ਬਾਹਰ ਲਗਾਇਆ ਗਿਆ। ਖੂਨਦਾਨ ਕੈਂਪ ਦੌਰਾਨ ਨਿਸ਼ਾਨ ਸਿੰਘ ਗਿੱਲ ਸਮੇਤ 38 ਨੌਜਵਾਨਾਂ ਨੇ ਖੂਨਦਾਨ ਕੀਤਾ। ਇਸ ਮੌਕੇ ਤੇ ਸਿੱਖ ਵੈਲਫੇਅਰ ਫਾਉਂਡੇਸ਼ਨ ਧਾਰੀਵਾਲ ਦੇ ਸੇਵਾਦਾਰ ਪੰਕਜ ਸਿੰਘ ਲੇਹਲ, ਮਲਕੀਤ ਸਿੰਘ ਰਣੀਆ, ਨਵਨੀਤ ਸਿੰਘ ਭੁੰਬਲੀ, ਕੈਪਟਨ ਵਰਿਆਮ ਸਿੰਘ ਕਾਹਲੋਂ, ਰਾਮ ਸਿੰਘ, ਜਗਤਾਰ ਸਿੰਘ, ਮੱਖਣ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਖਾਲਸਾ ਸਾਜਨਾ ਦਿਵਸ ਮੌਕੇ ਪਿਛਲੇ 4 ਸਾਲਾਂ ਤੋਂ ਖੂਨਦਾਨ ਕੈਂਪ ਦਾ ਪ੍ਰਬੰਧ ਕੀਤਾ ਜਾਂਦਾ ਹੈ, ਜਿਸ ਦੌਰਾਨ ਇਲਾਕੇ ਦੇ ਨੌਜਵਾਨ ਸਹਿਯੋਗ ਕਰਦੇ ਹਨ ਅਤੇ ਕਾਫੀ ਮਾਤਰਾ ਵਿੱਚ ਖੂਨ ਇਕੱਠਾ ਹੁੰਦਾ ਹੈ। ਇਸ ਮੌਕੇ ਤੇ ਅੰਮ੍ਰਿਤ ਹਸਪੀਟਲ ਬਲੱਡ ਸੈਂਟਰ ਅੰਮ੍ਰਿਤਸਰ ਦੇ ਡਾਕਟਰ ਚੇਤਨ ਕੁਮਾਰ ਅਤੇ ਡਾਕਟਰ ਜਤਨ ਕੁਮਾਰ ਨੇ ਸਿੱਖ ਵੈਲਫੇਅਰ ਫਾਉਂਡੇਸ਼ਨ ਧਾਰੀਵਾਲ ਦੇ ਨੌਜਵਾਨਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਖੂਨਦਾਨੀਆਂ ਵੱਲੋਂ ਦਿੱਤੇ ਖੂਨ ਨਾਲ ਕਈਆਂ ਦੀ ਜਾਨ ਬਚਾਈ ਜਾ ਸਕਦੀ ਹੈ, ਜਦ ਕਿ ਅਜਿਹੀਆਂ ਸੰਸਥਾ ਦੇ ਸਹਿਯੋਗ ਨਾਲ ਬਲੱਡ ਬੈਂਕ 'ਚ ਖੂਨ ਦੀ ਕੋਈ ਕਮੀ ਨਹੀਂ ਹੁੰਦੀ ਅਤੇ ਲੋੜ ਪੈਣ ਤੇ ਮਰੀਜ਼ਾਂ ਦੇ ਵਾਰਸਾਂ ਨੂੰ ਖੂਨ ਲੈਣ ਤੋਂ ਬਗੈਰ ਹੀ ਖੂਨ ਮੁਹੱਈਆ ਕਰਵਾਇਆ ਜਾਂਦਾ ਹੈ। ਡਾਕਟਰ ਸਚਿਨ ਨੇ ਕਿਹਾ ਕਿ ਖੂਨਦਾਨ ਕਰਨ ਵਾਲੇ ਵਿਅਕਤੀ ਹਮੇਸ਼ਾ ਤੰਦਰੁਸਤ ਰਹਿੰਦੇ ਹਨ ਤੇ ਖੂਨਦਾਨ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਦੇ ਮੈਨੇਜਰ ਰਣਜੀਤ ਸਿੰਘ ਕਲਿਆਣਪੁਰ, ਸਿੱਖ ਵੈਲਫੇਅਰ ਫਾਉਂਡੇਸ਼ਨ ਧਾਰੀਵਾਲ ਦੇ ਮੈਂਬਰਾਂ ਨੂੰ ਅੰਮ੍ਰਿਤ ਹਸਪੀਟਲ ਬਲੱਡ ਸੈਂਟਰ ਅੰਮ੍ਰਿਤਸਰ ਦੀ ਟੀਮ ਵੱਲੋਂ ਸਰੋਪਾ ਅਤੇ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਹਰੇਕ ਖੂਨਦਾਨ ਕਰਨ ਵਾਲੇ ਨੌਜਵਾਨ ਨੂੰ ਪ੍ਰਸ਼ੰਸਾ ਪੱਤਰ ਅਤੇ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ। ਦੇਖੋ ਧਾਰੀਵਾਲ ਤੋਂ ਰਿਪੋਰਟਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਅਸੀਂ ਇਹ ਚੌਥਾ ਖੂਨਦਾਨ ਕੈਂਪ ਲਾਉਣ ਜਾ ਰਹੇ ਹਾਂ। ਗੁਰਦੁਆਰਾ ਬੁਰਜ ਸਾਹਿਬ ਦੇ ਬਾਹਰ ਲਾਇਆ ਜੀ। ਇਹਦੇ ਵਿੱਚ ਕਰੀਬ ਸਾਡੇ ਕੋਲ ਹੁਣ ਤੱਕ 25 ਦੇ ਕਰੀਬ ਸਾਡੇ ਕੋਲ ਖੂਨ ਦੇ ਯੂਨਿਟ ਹੋ ਗਏ ਨੇ ਇੱਥੇ, ਤੇ ਬਹੁਤ ਹੀ ਸਾਨੂੰ ਸੰਗਤਾਂ ਦਾ ਹੁੰਗਾਰਾ ਮਿਲਦਾ ਪਿਆ। ਆਪ ਹੀ ਸੰਗਤਾਂ ਆ ਰਹੀਆਂ ਵਾ ਖੂਨਦਾਨ ਕਰਨ ਲਈ, ਤੇ ਅਸੀਂ ਸਾਰੀ ਸੰਗਤਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਇਹ ਵੀ ਡਰਦੇ ਨੇ ਕਈ ਖੂਨਦਾਨ ਕਰਨ ਤੋਂ ਵੀ ਜਾਂ ਕੋਈ ਸਾਨੂੰ ਕਮਜ਼ੋਰੀ ਆਈ ਨਹੀਂ ਹੈ ਜਾਂ ਕੋਈ ਰਿਐਕਸ਼ਨ ਹੋਈ ਨਹੀਂ ਆ, ਇਦਾਂ ਦਾ ਕੁਝ ਨਹੀਂ ਹੁੰਦਾ। ਸਾਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਵਾ ਤਾਂ ਜੋ ਕਿ ਕਿਸੇ ਲੋੜਵੰਦ ਦੇ ਕੰਮ ਆ ਸਕੇ। ਅੱਜ ਵੀ ਬਹੁਤ ਵੱਡੀ ਗਿਣਤੀ ਸੰਗਤਾਂ ਵੱਲੋਂ ਖੂਨਦਾਨ ਕੀਤਾ ਜਾ ਰਿਹਾ ਵਾ। ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਖੂਨਦਾਨ ਕੀਤਾ ਜਾਵੇ। ਇਹ ਖੂਨਦਾਨ ਕੈਂਪ ਸਾਡੇ ਅੰਮ੍ਰਿਤਸਰ ਤੋਂ ਭਾਜੀ ਆਏ ਨੇ ਡਾਕਟਰ ਚੇਤਨ ਜੀ, ਇਹਨਾਂ ਦਾ ਨੋਵਾ ਮੈਡੀਸਿਟੀ ਹਸਪੀਟਲ ਆ, ਅੰਮ੍ਰਿਤ ਬਲੱਡ ਬੈਂਕ ਇਹਨਾਂ ਦਾ ਹੈਗਾ ਵਾ, ਜੋ ਕਿ ਆਪਣਾ ਐਡਰੈਸ ਡਾਕਟਰ ਸਾਹਿਬ ਕਿਹੜਾ ਆਪਣਾ?
ਸਰਕਟ ਹਾਊਸ ਦੇ ਕੋਲ।
ਸਰਕਟ ਹਾਊਸ ਦੇ ਕੋਲ ਨਾ ਅੰਮ੍ਰਿਤ ਬਲੱਡ ਬੈਂਕ ਆ। ਜਿਸ ਕਿਸੇ ਨੂੰ ਵੀ ਲੋੜ ਪੈਂਦੀ ਹੈ ਅੰਮ੍ਰਿਤਸਰ ਏਰੀਏ ਵਿੱਚ, ਉਹ ਸਾਡੇ ਨਾਲ ਸੰਪਰਕ ਕਰਨ ਜਾਂ ਡਾਕਟਰ ਸਾਹਿਬ ਦੀ ਟੀਮ ਨਾਲ ਸੰਪਰਕ ਕਰਨ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਹੀਂ ਆਏਗੀ। ਬਲੱਡ ਬੈਂਕ ਦੇ ਵਿੱਚ ਹਰ ਤਰ੍ਹਾਂ ਦਾ ਬਲੱਡ ਮੁਹੱਈਆ ਕਰਾਇਆ ਜਾਏਗਾ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਪਹਿਲੇ ਤੇ ਮੈਂ ਜਿਹੜੇ ਆਪਣੇ ਸਿੱਖ ਵੈਲਫੇਅਰ ਫਾਉਂਡੇਸ਼ਨ ਦੀ ਟੀਮ, ਪੰਕਜ ਜੀ, ਜਿਹੜੇ ਕਿ ਆਪਾਂ ਵੇਖਦੇ ਰਹਿੰਦੇ ਆ ਲਗਾਤਾਰ, ਇਹਨਾਂ ਦਾ ਸਟੇਟਸ ਵੇਖਦੇ ਰਹੀਦਾ। ਇੱਕ ਤੇ ਬੜਾ ਚੰਗਾ ਉਪਰਾਲਾ ਕਰ ਰਹੇ, ਜਿਹੜਾ ਵਰਿੱਧ ਆਸ਼ਰਮ ਚਲਾ ਰਹੇ ਆ, ਬਜ਼ੁਰਗਾਂ ਦੀ ਸੇਵਾ ਕਰ ਰਹੇ ਆ, ਸਭ ਤੋਂ ਵੱਡਾ ਪੁੰਨ ਦਾ ਕੰਮ ਹੈਗਾ। ਦੂਜਾ ਆਪਾਂ ਵੇਖਦੇ ਆ ਕਿ ਸਮਾਜਿਕ ਸੇਵਾਵਾਂ ਬਹੁਤ ਨਿਭਾਉਂਦੇ ਨੇ। ਅੱਜ ਜਿਵੇਂ ਕੱਲ੍ਹ ਇਹਨਾਂ ਨੇ ਕਰਾਇਆ ਸੀ ਦਸਤਾਰ ਦਾ ਠੀਕ ਕੰਪੀਟੀਸ਼ਨ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਸਿੱਖਾਂ ਨੂੰ ਉਹ ਕੀਤਾ ਗਿਆ, ਉਤਸ਼ਾਹਿਤ ਕੀਤਾ ਗਿਆ ਕਿ ਤੁਸੀਂ ਆਪਣੇ ਕੇਸ ਜਿਹੜੇ ਰੱਖੋ ਤੇ ਦਸਤਾਰ ਬੰਨ੍ਹੋ, ਜਿਹਦੇ ਨਾਲ ਕਿ ਸਿੱਖ ਪੂਰਾ ਸਜਦਾ। ਤੇ ਦੂਸਰਾ ਆਪਾਂ ਕਹਾਂਗੇ, ਜਿਵੇਂ ਹੁਣ ਅੱਜ ਇਹਨਾਂ ਨੇ ਖੂਨਦਾਨ ਕੈਂਪ ਲਵਾਇਆ, ਬੜਾ ਵਧੀਆ ਉਪਰਾਲਾ। ਖੂਨਦਾਨ ਇੱਕ ਇਹੋ ਜਿਹਾ ਦਾਨ ਆ ਜਿੱਥੇ ਕਿ ਕੋਈ ਕਿਸੇ ਦੀ ਜਾਤ ਪਾਤ ਕੁਛ ਨਹੀਂ ਪੁੱਛਦਾ, ਭਾਵੇਂ ਉਹ ਹਿੰਦੂ ਆ, ਭਾਵੇਂ ਉਹ ਮੁਸਲਿਮ ਆ, ਭਾਵੇਂ ਉਹ ਸਿੱਖ ਆ, ਭਾਵੇਂ ਉਹ ਈਸਾਈ ਆ, ਉਹ ਖੂਨ ਦੇ ਬਦਲੇ ਖੂਨ ਹੀ ਚੜ੍ਹ ਸਕਦਾ ਤੇ ਉਹ ਅੱਗੇ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਇਹਨਾਂ ਦੀ ਟੀਮ ਦਾ ਆਪਾਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਠੀਕ ਹੈ ਜੀ, ਬਾਕੀ ਇਹਨਾਂ ਦਾ ਨੋਵਾ ਮੈਡੀਸਿਟੀ ਨਾਲ ਸੰਪਰਕ ਰਹਿੰਦਾ ਰਹਿੰਦਾ, ਕਿਸੇ ਗਰੀਬ ਦਾ ਇਲਾਜ ਕਰਾਉਣਾ ਹੋਵੇ ਕੁਛ, ਫੋਨ ਕਰਦੇ ਹੀ ਰਹਿੰਦੇ ਆ ਤੇ ਆਪਾਂ ਇਹਨਾਂ ਦੇ ਨਾਲ ਹਰ ਵੇਲੇ, ਹਰ ਜਗ੍ਹਾ ਤੇ, ਹਰ ਮੌਕੇ ਤੇ ਖੜੇ ਹਾਂ। ਅੰਮ੍ਰਿਤ ਬਲੱਡ ਸੈਂਟਰ ਅੰਮ੍ਰਿਤਸਰ ਤੋਂ, ਜਿਹੜਾ ਕਿ ਸਰਕਟ ਹਾਊਸ ਸਟੇਸ਼ਨ ਦੇ ਬਿਲਕੁਲ ਕੋਲ ਹੈ ਜੀ। ਕਿਸੇ ਵੀ ਬੰਦੇ ਨੂੰ ਖੂਨ ਦੀ ਜ਼ਰੂਰਤ ਹੋਵੇ, ਉਹ ਬਿਨਾਂ ਡੋਨੇਸ਼ਨ ਦਿੱਤੇ, ਬਿਨਾਂ ਖੂਨ ਦੇ ਬਦਲੇ ਖੂਨ ਦਿੱਤੇ ਖੂਨ ਲੈ ਜਾ ਸਕਦਾ, ਕਿਉਂਕਿ ਜਦੋਂ ਤੱਕ ਸਾਡੇ ਨਾਲ ਇਹੋ ਜਿਹੀਆਂ ਬਾਹਾਂ ਜੁੜੀਆਂ, ਅਸੀਂ ਹਰ ਵੇਲੇ ਖੜੇ ਆ। ਦੂਸਰਾ, ਜਿਹੜੇ ਥੈਲੇਸੀਮੀਆ ਦੇ ਬੱਚੇ ਹੁੰਦੇ ਆ ਕਿ ਜਿਨ੍ਹਾਂ ਨੂੰ ਹਰ ਵੇਲੇ ਖੂਨ ਦੀ ਲੋੜ ਪੈਂਦੀ ਪੈਂਦੀ ਹੈ, ਥੈਲੇਸੀਮੀਆ ਵਾਲਿਆਂ ਨੂੰ ਆਪਾਂ ਫ੍ਰੀ ਖੂਨਦਾਨ ਦਿੰਦੇ ਆ।
ਨਿਸ਼ਾਨ ਸਿੰਘ ਜੀ, ਦੱਸ ਦਿਓ, ਅੱਜ ਖੂਨਦਾਨ ਦੇਣ ਪਹੁੰਚੇ ਹੋ, ਕੈਂਪ ਲੱਗਾ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੇਰਾ ਨਾਮ ਨਿਸ਼ਾਨ ਸਿੰਘ ਗਿੱਲ, ਮੇਰਾ ਸੰਗਠਨ ਦਲਿਤ ਸੁਰੱਖਿਆ ਸੈਨਾ, ਮੈਂ ਜ਼ਿਲ੍ਹਾ ਪ੍ਰੈਜ਼ੀਡੈਂਟ ਗੁਰਦਾਸਪੁਰ। ਮੈਂ ਅੱਜ ਅੰਮ੍ਰਿਤ ਬਲੱਡ ਸੈਂਟਰ ਅੰਮ੍ਰਿਤਸਰ ਦੇ ਸਹਿਯੋਗ ਨਾਲ ਅਤੇ ਧਾਰੀਵਾਲ ਦੇ ਪੰਕਜ ਭਾਈ ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਵਿਸਾਖੀ ਦੇ ਦਿਹਾੜੇ ਤੇ ਬੁਰਜ ਸਾਹਿਬ ਦੇ ਕੋਲ ਇਹਨਾਂ ਵੱਲੋਂ ਕੈਂਪ ਲਗਾਇਆ ਗਿਆ ਅਤੇ ਜੋ ਵੀ ਆਣ ਕੇ ਲੋਕ ਖੂਨਦਾਨ ਕਰ ਰਹੇ ਨੇ। ਖੂਨਦਾਨ ਕਰਨਾ ਵਧੀਆ ਗੱਲ ਹੈ, ਜੋ ਕਿ ਸਾਡਾ ਸਰੀਰ ਖੂਨਦਾਨ ਕਰਨ ਦੇ ਨਾਲ ਵਧੀਆ ਰਹਿੰਦਾ ਹੈ ਤੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਖੂਨਦਾਨ ਕਰੋ ਤੇ ਲੋਕ ਖੂਨ ਜਿਹੜਾ ਆ ਲੋੜਵੰਦ ਪਰਿਵਾਰਾਂ ਨੂੰ ਅੰਮ੍ਰਿਤ ਬਲੱਡ ਅੰਮ੍ਰਿਤਸਰ ਵੱਲੋਂ ਫ੍ਰੀ ਦਿੱਤਾ ਜਾਂਦਾ ਹੈ। ਮੈਂ ਜੀ 44 ਵਾਰ ਅੱਗੇ ਖੂਨਦਾਨ ਕਰ ਚੁੱਕਾ ਵਾਂ ਤੇ 45ਵੀਂ ਵਾਰ ਅੱਜ ਕਰ ਰਿਹਾ ਵਾਂ। ਬੁਰਜ ਸਾਹਿਬ ਗੁਰੂ ਦੀ ਨਗਰੀ ਦੇ ਵਿੱਚ ਬੈਠੇ ਖੂਨਦਾਨ ਕੀਤਾ 45 ਵਾਰ।